ਨਿਰੰਕਾਰ ਰਹਿਮਤ ਕਰਦਾ ਵੀ ਅੰਮ੍ਰਿਤ ਵੇਲੇ ਲਗਭਗ ਸਾਰਿਆਂ ਨੂੰ ਜਾਗ ਆ ਜਾਂਦੀ ਹੈ, ਸਾਰੇ ਹੀ ਉੱਠਦੇ ਨੇ। ਇੱਕ ਵਾਰੀ ਅੱਖ ਖੁੱਲ੍ਹਦੀ ਹੈ ਸਾਰਿਆਂ ਦੀ, ਔਰ ਉਹਦੇ ਤੋਂ ਬਾਅਦ ਕਿਸੇ ਨੇ ਸਾਵਧਾਨ ਹੋ ਕਰਕੇ ਉੱਠ ਜਾਣਾ, ਇਹ ਉਹਦਾ ਆਪਣਾ ਉਦਮ ਹੈ। ਪਰ ਕਈ ਵਾਰੀ ਸਾਡੇ ਅੰਦਰ ਅਵੇਸਲਾਪਨ ਹੋ ਜਾਂਦਾ ਹੈ ਵੀ ਅਸੀਂ ਅੱਖ ਖੁੱਲਣ ਤੋਂ ਬਾਅਦ ਵੀ ਫਿਰ ਸੌਂ ਜਾਂਦੇ ਹਾਂ। ਹੁਣ ਤਾਂ ਬੰਦ ਹੁੰਦਾ ਜਾਂਦਾ ਹੈ ਕੰਮ ਸਾਰਾ, ਰਿਵਾਜ ਹੀ ਖਤਮ ਹੁੰਦਾ ਜਾਂਦਾ ਹੈ। ਸਾਡੇ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਗੁਰੂ ਕੇ ਵਜ਼ੀਰ ਗ੍ਰੰਥੀ ਸਾਹਿਬ ਨੇ ਸਪੀਕਰ ਲਾ ਦੇਣਾ ਤੇ ਅੰਮ੍ਰਿਤ ਵੇਲੇ ਸਤਿਗੁਰੂ ਦਾ ਪ੍ਰਕਾਸ਼ ਕਰਕੇ ਜਦੋਂ ਹੁਕਮਨਾਮਾ ਲੈਣਾ, ਉਹ ਆਵਾਜ਼ ਸਾਡੇ ਘਰਾਂ ਤੱਕ ਪਹੁੰਚਦੀ। ਜਦੋਂ ਉਹਨੇ ਬਾਣੀ ਪੜ੍ਹਨੀ, ਉਹ ਬਾਣੀ ਦੀ ਆਵਾਜ਼ ਵੀ ਸਾਡੇ ਘਰਾਂ ਤੱਕ ਪਹੁੰਚਣੀ ਤੇ ਭਾਗਾਂ ਵਾਲੇ ਉਸ ਆਵਾਜ਼ ਦੇ ਨਾਲ ਉੱਠ ਜਾਂਦੇ, ਉੱਠ ਕੇ ਬਹਿ ਜਾਂਦੇ ਤੇ ਪ੍ਰਮਾਤਮਾ ਦਾ ਸ਼ੁਕਰ ਕਰਦੇ, ਹੇ ਵਾਹਿਗੁਰੂ, ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਤੂੰ ਨਵਾਂ ਦਿਨ ਬਖਸ਼ਿਆ, ਅੱਜ ਅੱਖ ਖੁੱਲ੍ਹੀ ਹੈ, ਨਵੇਂ ਦਿਨ ਦੀ ਸ਼ੁਰੂਆਤ ਹੋਈ ਹੈ। ਤੇ ਕਈ ਮੇਰੇ ਵਰਗੇ ਘੇਸਲੇ ਫਿਰ ਘੇਸ ਵੀ ਵੱਟਦੇ ਨੇ, ਸਗੋਂ ਰਜਾਈ ਨੂੰ ਘੁੱਟਦੇ ਨੇ, ਤੇ ਕਈ ਤਾਂ ਮੰਦੇ ਬੋਲ ਵੀ ਬੋਲ ਦਿੰਦੇ ਨੇ ਵੀ ਬਾਬੇ ਨੇ ਕੀ ਸਵੇਰੇ ਸਵੇਰੇ। ਮੈਂ ਇੱਕ ਜਗ੍ਹਾ ਸਾਡੇ ਇਲਾਕੇ ਦੇ ਵਿੱਚ, ਆਪਣੇ ਹੀ ਇਲਾਕੇ ਦੇ ਵਿੱਚ, ਉਹ ਗੁਰਮੁਖ ਪਿਆਰਾ ਰੋਜ਼ ਇਸ ਗੱਲ ਦੀ ਸ਼ਿਕਾਇਤ ਲੈ ਕੇ ਪ੍ਰਬੰਧਕਾਂ ਕੋਲ ਆਵੇ ਵੀ ਸਵੇਰੇ ਸਪੀਕਰ ਨਾ ਚਲਾਇਆ ਕਰੋ, ਸਪੀਕਰ ਨਾ ਚਲਾਇਆ ਕਰੋ। ਔਰ ਉਹਨੇ ਬੰਦ ਹੀ ਕਰਾ ਕੇ ਛੱਡਿਆ। ਗੁਰਦੁਆਰੇ ਦਾ ਉੱਪਰਲਾ ਸਪੀਕਰ ਉਹਨੇ ਬੰਦ ਹੀ ਕਰਾ ਕੇ ਛੱਡਿਆ। ਮਹਿੰਗਾਪੁਰ ਦੀ ਗੱਲ ਹੈ, ਉੱਥੇ ਵੀ ਇਦਾਂ ਹੋਈ। ਉਹ ਕਹਿੰਦਾ ਮੇਰੇ ਘਰ ਵਾਲੇ ਜਿਹੜੇ ਸਾਈਡ ਤੋਂ ਸਪੀਕਰ, ਉਹ ਸਪੀਕਰ ਬੰਦ ਕਰ ਦੋ, ਕਰਨਾ ਪਿਆ। ਇਦਾਂ ਵੀ ਹੈ। ਤੋ ਘੇਸਲੇ ਹੋ ਜਾਂਦੇ ਆ। ਗੁਰੂ ਦੇ ਅੱਗੇ ਅਰਦਾਸ ਕਰਨੀ, ਅਰਦਾਸ ਅਸੀਂ ਜਦੋਂ ਕਰਨੀ ਹੁੰਦੀ ਹੈ ਉਦੋਂ ਅਸੀਂ ਦੌੜਦੇ ਹਾਂ, ਭੱਜਦੇ ਹਾਂ, ਕਿਉਂਕਿ ਗੁਰੂ ਦੇ ਅੱਗੇ ਬੰਦਾ ਉਦੋਂ ਗੋਡੇ ਟੇਕਦਾ ਹੈ ਜਦੋਂ ਉਹਦੀ ਆਪਣੀ ਵਾਹ ਪੇਸ਼ ਨਿਕਲ ਜਾਂਦੀ ਹੈ। ਪਹਿਲੀ ਗੱਲ ਤੇ ਅਸੀਂ ਆਪਣਾ ਜ਼ੋਰ ਲਾਉਂਦੇ ਹਾਂ, ਆਪਣੀਆਂ ਚਤੁਰਾਈਆਂ, ਆਪਣੀਆਂ ਸਿਆਣਪਾਂ, ਅਸੀਂ ਆਪਣੀ ਵਾਹ ਪੂਰੀ ਲਾਉਂਦੇ ਹਾਂ। ਔਰ ਜਦੋਂ ਸਾਡੀ ਵਾਹ ਪੇਸ਼ ਨਾ ਜਿੱਥੇ ਚੱਲੇ, ਫਿਰ ਕਹਿੰਦੇ ਚੱਲੀਏ ਬਾਬੇ ਕੋਲ ਹੁਣ। ਫਿਰ ਅਸੀਂ ਗੁਰਦੁਆਰੇ ਆਉਂਦੇ ਹਾਂ। ਗੁਰਦੁਆਰੇ ਆ ਕਰਕੇ ਗੁਰੂ ਦੇ ਚਰਨਾਂ 'ਚ ਅਰਦਾਸ, ਤੇ ਹੋਰ ਜਾਣਾ ਕਿੱਥੇ, ਸਾਨੂੰ ਆਉਣਾ ਵੀ ਇੱਥੇ ਹੀ ਚਾਹੀਦਾ। ਇਹ ਸਾਡਾ ਸਭ ਕੁਝ ਹੈ, ਇਹ ਸਾਡਾ ਆਸਰਾ ਹੈ, ਸਾਡਾ ਰਹਿਬਰ ਹੈ, ਸਾਡਾ ਮਾਲਕ ਹੈ। ਅਸੀਂ ਇਹਦੇ ਤੋਂ ਇਲਾਵਾ ਹੋਰ ਕਿੱਥੇ ਜਾਵਾਂਗੇ? ਜਦੋਂ ਸਾਨੂੰ ਲੋੜ ਪਏਗੀ, ਜਦੋਂ ਸਾਨੂੰ ਮੁਸ਼ਕਲ ਆਏਗੀ, ਅਸੀਂ ਇਹਦਾ ਹੀ ਦਰਵਾਜ਼ਾ ਖੜਕਾਉਣਾ ਹੈ, ਹੋਰ ਕਿਤੇ ਨਹੀਂ। ਜੇ ਕਿਤੇ ਹੋਰ ਕਿਤੇ ਜਾਂਦੇ ਹਾਂ ਤੇ ਠੱਗੇ ਜਾਵਾਂਗੇ।